ਅੱਜ ਸਾਡਾ ਇਹ ਉਪਰਾਲਾ ਸੀਗਾ ਬਾਈ ਬਲਵਿੰਦਰ ਸਿੰਘ ਪੱਖੋਕੇ ਅਤੇ ਹੋਰ ਸਾਰੇ ਵੀਰਾਂ ਅਤੇ ਬਾਈ ਜੀ ਖਹਿਰਾ ਸਾਹਿਬ ਯੂ ਐਸ ਏ ਵਾਲਿਆਂ ਵੱਲੋਂ, ਅਤੇ ਇਸ ਬੱਚੀ ਦਾ ਜਿਹੜਾ ਕਾਰਜ ਹੈ ਉਹ ਬੜੀ ਸਫਲਤਾ ਦੇ ਨਾਲ ਸਾਰਾ ਨੇਪਰੇ ਚਾੜ੍ਹਿਆ ਅਤੇ ਬੜੀ ਖੁਸ਼ ਬੱਚੀ, ਉਹਦਾ ਪਰਿਵਾਰ, ਉਹਦੇ ਰਿਸ਼ਤੇਦਾਰ ਅਤੇ ਸਾਰਿਆਂ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੇ ਜਿਨ੍ਹਾਂ ਨੇ ਵੀ ਇੱਥੇ ਰਹਿੰਦਿਆਂ ਵੀਰਾਂ ਨੇ ਜਿਨ੍ਹਾਂ ਨੇ ਇਸ ਪੁੰਨ ਦੇ ਵਿੱਚ ਹਿੱਸਾ ਪਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਵੀਰਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਉੱਥੇ ਪਹੁੰਚੇ ਵੀ ਅਤੇ ਜਿਨ੍ਹਾਂ ਨੇ ਆਪਣਾ ਤਿਲ ਫੁੱਲ ਇਸ ਬੱਚੀ ਦੇ ਲਈ ਹਾਜ਼ਰ ਕੀਤਾ ਔਰ ਖੁਸ਼ੀ ਖੁਸ਼ੀ ਬੱਚੀ ਅੱਜ ਆਪਦੇ ਘਰੇ ਵਿਆਹ ਕੇ ਚਲੀ ਗਈ, ਆਪਦਾ ਖੁਸ਼ੀ ਵਸੇ ਰਸੇ, ਪਰਮਾਤਮਾ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ। ਅਤੇ ਆਓ ਅੱਗੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਸਾਰੇ ਭੈਣ ਭਰਾਵਾਂ ਨੇ ਆਪਣਾ ਤਿਲ ਫੁੱਲ ਹਾਜ਼ਰ ਕੀਤਾ। ਇਹ ਭੈਣ ਜੀ ਹੋਣੀ ਵੀ ਅਜਨਾਲੇ ਤੋਂ ਆਏ ਸਨ ਅਤੇ ਸਾਰੇ ਸਾਰਿਆਂ ਨੇ ਰਲ ਮਿਲ ਕੇ ਬੱਚੀ ਨੂੰ ਆਸ਼ੀਰਵਾਦ ਦਿੱਤਾ ਅਤੇ ਚੰਗਾ ਲੱਗਦਾ ਜਦੋਂ ਇਸ ਤਰ੍ਹਾਂ ਦਾ ਕੋਈ ਆਪਾਂ ਪੁੰਨ ਦਾ ਕੰਮ ਕਰਦੇ ਹਾਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਆਪਣੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਇਹ ਕਾਰਜ ਸਾਨੂੰ ਕਰਦੇ ਰਹਿਣਾ ਚਾਹੀਦਾ। ਅਤੇ ਬਾਈ ਬਲਵਿੰਦਰ ਸਿੰਘ ਪੱਖੋਕੇ ਦਾ ਤਾਂ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਇਹ ਸਾਰੇ ਕਾਰਜ ਦੇ ਆਪਣੀ ਦੇਖ ਰੇਖ ਦੇ ਵਿੱਚ ਇਹ ਕਾਰਜ ਨੂੰ ਨੇਪਰੇ ਚਾੜ੍ਹਿਆ।
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ।
ਸਟੈਂਡਿੰਗ ਕਰ ਲਈ ਬੈਠ ਕਰ ਲਈ, ਸਟੈਂਡਿੰਗ ਕਰ ਲਈ।
ਸਾਧ ਸੰਗਤ ਜੀ, ਤਮਾਮ ਦੁਨੀਆ 'ਚ ਵਸਦੀ, ਦੇਸ਼ ਵਿਦੇਸ਼ 'ਚ ਵਸਦੀ ਸਾਰੀਆਂ ਸੰਗਤਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਅਰਦਾਸ ਦਿਲੋਂ ਇੱਕ ਛੋਟਾ ਜਿਹਾ ਤੋਹਫਾ ਦਿੱਤਾ, ਇੱਕ ਐਸੀ ਧੀ ਦੀ ਵਿਆਹ ਦੀ ਗੱਲ ਜਿਹੜੀ ਆਪ ਸੰਗਤਾਂ ਦੇ ਸਾਹਮਣੇ ਤੇ ਸੰਗਤਾਂ ਨੇ ਦਿਲ ਖੋਲ ਕੇ ਉਹ ਸਾਨੂੰ ਆਸ਼ੀਰਵਾਦ ਦਿੱਤਾ। ਐਸੀ ਕੋਈ ਗਲੀ ਨਹੀਂ ਰਹਿ ਗਈ ਜਿਹੜੀ ਧੀ ਦੇ ਅੱਜ ਇਸ ਵਿਆਹ ਦੇ ਵਿੱਚ ਰੋਈ ਨਹੀਂ। ਕੋਈ ਜਿੱਥੇ ਵੀ ਉਹ ਵੀਡੀਓ ਗਈ ਆ, ਜਿੱਥੇ ਵੀ ਕਿਸੇ ਨੂੰ ਸਾਡੀ ਭਾਸ਼ਾ ਸਮਝ ਆਉਂਦੀ ਸੀ, ਉੱਥੋਂ ਆਸ਼ੀਰਵਾਦ ਆਇਆ, ਉੱਥੋਂ ਸ਼ਗਨ ਆਇਆ, ਉੱਥੋਂ ਬਹੁਤ ਸਾਰਾ ਪਿਆਰ ਆਇਆ। ਤੇ ਅੱਜ ਖੁਸ਼ੀ ਦੀ ਗੱਲ ਇਹ ਆ ਕਿ ਅੱਜ ਹੀ ਬੇਟੀ ਬਰਾਤ ਦੇ ਚੰਦ ਮਿੰਟਾਂ ਦੇ ਵਿੱਚ ਪਹੁੰਚੇ ਹੋਏ ਆ ਤੇ ਸਾਡੇ ਕੋਲ ਪਹੁੰਚੇ ਨੇ ਜੀ ਸਰਦਾਰ SATPAL Singh GiLL, ਜਿਹਨੂੰ ਜਾਣਦਾ ਪਿਆਰ ਦੇ ਮੁਹਤਾਜ ਨਹੀਂ। ਅਹ SATPAL Singh ਜੀ ਲੋਗੋਦੇਵਾ, ਜਿਨ੍ਹਾਂ ਨੂੰ ਤੁਸੀਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਬੜੇ ਬੇਬਾਕੀ ਦੇ ਨਾਲ ਬੋਲਦਿਆਂ ਵੇਖਦੇ ਸੁਣਦੇ ਹੋ, ਤੇ ਅੱਜ ਇਹਨਾਂ ਤੱਕ ਵੀ ਵੀਡੀਓ ਪਹੁੰਚੀ ਤੇ ਉਹ ਵੀਡੀਓ ਇਸ ਧੀ ਦੇ ਲਈ ਉਹ ਬਹੁਤ ਸਾਰਾ ਸ਼ਗਨ ਲੈ ਕੇ ਅ, ਅੱਜ ਸਾਡੇ ਕੋਲ ਪਹੁੰਚੇ ਆ। ਤੇ ਬਹੁਤ ਧੰਨਵਾਦ ਗਿੱਲ ਸਾਹਿਬ, ਤੁਸੀਂ ਇਸ ਧੀ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਬਲਵਿੰਦਰ ਸਿੰਘ ਪੱਖੋਕੇ।
ਜੀ ਜੀ ਠੀਕ ਹੈ, ਓਕੇ, ਠੀਕ ਹੈ ਜੀ।
ਹਾਂ ਬਲਵਿੰਦਰ ਜੀ, ਤੁਹਾਨੂੰ ਮੈਂ ਤੁਹਾਡੀ ਪਹਿਲੀ ਵੀਡੀਓ ਦੇਖੀ ਸੀ ਜਦੋਂ ਤੁਸੀਂ ਇੱਕ ਮਾਤਾ ਜੀ ਦੀ ਅੰਤਿਮ ਅਰਦਾਸ, ਉਹਨਾਂ ਦਾ ਭੋਗ ਪਵਾਇਆ ਸੀ।
ਜੀ ਜੀ ਮਾਤਾ ਹਰਬੰਸ ਕੌਰ ਜੱਜੇਆਣੀ।
ਜੇ ਜੇ ਵੇਖੋ, ਦੁਨੀਆ ਤੇ ਬੜੇ ਵੱਡੇ ਵੱਡੇ ਲੋਕ ਆਏ, ਵੱਡੇ ਵੱਡੇ ਲੋਕਾਂ ਨੇ, ਦੁਨੀਆ ਚਲੋ ਚਲੀ ਦਾ ਮੇਲਾ, ਕੋਈ ਆ ਰਿਹਾ ਕੋਈ ਜਾ ਰਿਹਾ, ਪਰ ਉਹਨਾਂ ਦੇ ਵਿੱਚੋਂ ਕੁਝ ਵਿਲੱਖਣ ਸ਼ਖਸੀਅਤਾਂ ਹੁੰਦੀਆਂ ਜਿਹੜੀਆਂ ਆਪਣੇ ਲਈ ਘੱਟ ਤੇ ਲੋਕਾਂ ਦੂਸਰਿਆਂ ਲਈ ਜ਼ਿਆਦਾ ਜਿਉਂਦੀਆਂ, ਦੂਸਰਿਆਂ ਦਾ ਦਰਦ ਆਪਣੇ ਅੰਦਰ ਸਮੇਟਿਆ ਹੁੰਦਾ ਵੀ ਆਪਣੇ ਲਈ ਤਾਂ ਹਰ ਕੀ ਕਰਦਾ।
ਹਾਂਜੀ। ਜੀ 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 ਬਿਲਕੁਲ ਠੀਕ ਹੈ।
ਤੇ ਇਸ ਬੇਟੀ ਦੀ ਵੀ ਤੁਹਾਡੇ ਉਹੀ ਜਿਵੇਂ, ਕਿਉਂਕਿ ਤੁਸੀਂ ਪਹਿਲਾਂ ਵੀ ਬਹੁਤ ਸਾਰੇ ਕਾਰਜ ਕੀਤੇ ਆ, ਬੜੀਆਂ ਬੱਚੀਆਂ ਦੇ ਤੁਸੀਂ ਕਿਸੇ ਦੇ ਭਰਾ ਬਣ ਕੇ ਕਿਸੇ ਦੇ ਪਿਤਾ ਦੇ ਫਰਜ਼ ਨਿਭਾਏ, ਸਿਰ ਤੇ ਹੱਥ ਰੱਖਿਆ, ਤੁਹਾਡਾ ਬਹੁਤ ਸਤਿਕਾਰ ਕਰਦੇ ਆ ਪੰਜਾਬ ਪੰਜਾਬੀ ਜਿੱਥੇ ਵੀ ਕੋਈ ਬੈਠਾ।
ਜੀ ਜੀ ਬਿਲਕੁਲ ਜੀ, ਇਹ 'ਚ ਕੋਈ ਸ਼ੱਕ।
ਤੇ ਇਸ ਬੇਟੀ ਦੀ ਵੀ ਜਦੋਂ ਅਸੀਂ ਵੀਡੀਓ ਦੇਖੀ ਤੇ ਯਕੀਨ ਮੰਨਿਓ, ਬੇਟੀ ਤਾਂ ਰੋਈ ਰੋਈ, ਨਾਲ ਅਸੀਂ ਵੀ ਰੋਏ।
ਮੈਂ ਸਮਝਦਾ ਜੀ ਐਸਾ ਕੋਈ ਸ਼ਖਸ ਨਹੀਂ ਵੀ ਜਿਹਦੀ ਅੱਖ 'ਚ ਹੰਝੂ ਨਾ ਆਇਆ ਹੋਏ ਉਹ ਵੀਡੀਓ ਵੇਖ ਕੇ। ਔਰ ਮੈਂ ਤੇ ਕਹਿੰਦਾ ਵੀ ਅਹ, ਕਈ ਲੋਕਾਂ ਨੇ ਮੈਨੂੰ ਫੋਨ ਕੀਤੇ ਨੇ ਤੇ ਗੱਲ ਹੋਈ ਨਹੀਂ, ਬਸ ਰੋਈ ਗਏ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਨਹੀਂ, ਬੜੀ ਭਾਵੁਕ ਕਰਨ ਵਾਲੀ ਵੀਡੀਓ ਸੀ।
ਜੀ ਜੀ
ਤੇ ਅਸੀਂ ਵੀ ਜਦੋਂ ਵੀਡੀਓ, ਸਾਡੇ ਦੋਸਤ ਨੇ ਅਮਰੀਕਾ ਤੋਂ ਖਹਿਰਾ ਸਾਹਿਬ, ਉਹਨਾਂ ਨੇ ਸ਼ਗਨ ਭੇਜਿਆ ਬੱਚੀ ਲਈ ਵੀਹ ਹਜ਼ਾਰ ਰੁਪਈਆ ਕੁਛ, ਚਲੋ ਬਾਕੀ ਜਿੰਨਾ ਅਸੀਂ ਸੜਦਾ ਵੜਦਾ ਉਹ।
ਜੀ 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 ਜੀ
ਤੇ ਅਸੀਂ ਸਾਡੇ ਤੇ ਖੁਸ਼ੀ ਦੀ ਗੱਲ ਇਹ ਆ ਵੀ ਸਾਡੇ ਇਹ ਕਿਸਮਤ ਸੀ ਵੀ ਅਸੀਂ ਬੱਚੀ ਨੂੰ ਆਪ ਆਸ਼ੀਰਵਾਦ ਦੇਣ ਇੱਥੇ ਪਹੁੰਚੇ।
ਹਾਂ, ਬੜੀ ਵਧੀਆ ਗੱਲ, ਵਧੀਆ।
ਉਹ ਤੁਹਾਡਾ ਯੋਗਦਾਨ ਰਿਹਾ ਵੀ ਤੁਸੀਂ ਆਉਣਾ ਜੀ।
ਜੀ ਜੀ
ਇਹ ਸਾਰਾ ਜਿਹੜਾ ਹੈਗਾ ਹੈ, ਪ੍ਰਮਾਤਮਾ ਨੇ ਤੁਹਾਥੋਂ ਜਿਹੜਾ ਕਾਰਜ ਕਰਾਇਆ।
ਤੇ ਗੁਰੂ ਸਾਹਿਬ ਆਪ ਸੇਵਾ ਲੈਂਦੇ ਆ, ਨਾ ਤਾਂ ਕਿਸੇ ਦੇ ਵੱਸ ਦੀ ਗੱਲ ਹੁੰਦੀ ਹੈ ਤੇ ਨਾ ਹੀ ਇਹ ਕੋਈ ਆਪਾਂ ਕਰ ਸਕਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਜਿਹਦੇ ਸਿਰ ਤੇ ਉਹਦਾ ਹੱਥ ਹੈ, ਇਹ ਸੇਵਾ ਉਹੀ ਕਰ ਸਕਦਾ।
ਬਿਲਕੁਲ ਠੀਕ। ਮੈਂ ਕਿਹਾ ਜੀ ਅੱਜ ਮੈਂ ਤੁਹਾਨੂੰ ਅ, ਜ਼ਿਕਰ ਕਰ ਹੀ ਦਿਆਂ ਭਈ ਅ, ਹੁਣ ਬਹੁਤ ਦੋ ਤਿੰਨ ਦਿਨ ਤੋਂ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰ ਰਹੇ ਸੀ ਵੀ ਸਾਨੂੰ ਹੁਣ ਪੈਸੇ ਦੀ ਲੋੜ ਨਹੀਂ, ਵੀ ਸੰਗਤ ਨੇ ਕੋਈ ਕਸਰ ਨਹੀਂ ਛੱਡੀ, ਸਾਨੂੰ ਸਿਰਫ ਇਸ ਧੀ ਦੇ ਲਈ ਤੁਹਾਡੇ ਆਸ਼ੀਰਵਾਦ, ਤੁਹਾਡੀਆਂ ਦੁਆਵਾਂ ਚਾਹੀਦੀਆਂ ਨੇ।
ਹਾਂਜੀ। ਹਾਂਜੀ।
ਤੇ ਤਕਰੀਬਨ ਸਾਰਿਆਂ ਨੂੰ ਮਨਾ ਕਰੀ ਜਾ ਰਹੇ ਸੀ।
ਹਾਂਜੀ।
ਇੱਕ ਅ, ਬਜ਼ੁਰਗ ਦਾ ਫੋਨ ਆਇਆ, ਉਹ ਕਹਿਣ ਲੱਗੇ ਕਿ ਬਲਵਿੰਦਰ ਸਿੰਘ, ਅ, ਮੈਂ ਸੌ ਰੁਪਈਆ ਪਾਉਣ ਲੱਗਾ।
ਵਾਹ।
ਤੇ ਮੈਂ ਕਿਹਾ ਜੀ, ਮੈਂ ਹੁਣ ਮੈਂ ਕਿਹਾ ਕਿਤੇ ਜੇ ਮੈਂ ਮਨਾ ਕਰਤਾ ਤੇ ਕਿਤੇ ਉਹਨਾਂ ਦੇ ਮਨ 'ਚ ਇਹ ਨਾ ਆ ਜਾਏ ਵੀ ਇਹ ਖਰੇ ਸੌ ਰੁਪਈਏ ਕਰਕੇ ਮਨਾ ਕਰਦੇ ਆ।
ਤੇ ਮਨਾ ਕਰ।
ਈਵਨ ਕਿ ਕਈ ਮੇਰੇ ਮਿੱਤਰ ਐਸੇ ਜਿਹਨਾਂ ਕਿ ਮੈਂ ਪੰਜਾਹ ਹਜ਼ਾਰ ਪਾਉਣ ਲੱਗਾ ਜੀ, ਮੈਂ ਇੱਕੀ ਹਜ਼ਾਰ, ਮੈਂ ਇਕੱਤੀ ਹਜ਼ਾਰ ਪਾਉਣ ਲੱਗਾ, ਮੈਂ ਮਨਾ ਕਰਤੇ।
ਹਾਂ।
ਮੈਂ ਕਿਹਾ ਵੀ ਮੈਂ ਇਹਨਾਂ ਨੂੰ ਮਨਾ ਨਹੀਂ ਕਰ ਸਕਦਾ। ਮੈਂ ਜੀ ਬਜ਼ੁਰਗੋ ਕੀ ਹੁਕਮ ਆ? ਕਹਿੰਦੇ ਵੀ ਮੈਂ ਇਹ ਸੌ ਰੁਪਈਆ ਤੇਰੇ ਖਾਤੇ 'ਚ ਪਾਉਣ ਲੱਗਾ, ਮੈਨੂੰ ਨਹੀਂ ਪਤਾ ਮੈਂ ਕਿਸੇ ਕੋਲ ਪਾਉਣ ਲੱਗਾ ਵਾਂ, ਮੈਨੂੰ ਜਾਂਚ ਨਹੀਂ, ਪਰ ਇਹ ਸੌ ਰੁਪਈਆ ਉਸ ਧੀ ਦੀ ਝੋਲੀ 'ਚ ਰੱਖਣਾ ਈ।
ਹੂੰ।
ਤੁਸੀਂ ਮੰਨਣਾ ਨਹੀਂ, ਮੈਂ ਪੰਪ ਤੋਂ ਸੌ ਰੁਪਈਆ ਤੁੜਾ ਕੇ ਲੈ ਕੇ ਆਇਆ ਕਿ ਮੈਂ ਉਹਨਾਂ ਬਜ਼ੁਰਗਾਂ ਦੇ ਹੁਕਮ ਤੇ ਉਹ ਸੌ ਰੁਪਈਆ ਬੇਟੀ ਦੀ ਝੋਲੀ 'ਚ ਰੱਖਣਾ।
ਦੇਖੋ ਉਹਨਾਂ ਦੀ ਕਿੱਡੀ ਵੱਡੀ ਭਾਵਨਾ, ਇਹ ਸੌ ਨਹੀਂ ਹੈ ਕਰੋੜਾਂ ਵਰਗਾ, ਇਹ ਕਰੋੜਾਂ ਵਰਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਗਿੱਲ ਸਾਹਿਬ, ਬਹੁਤ ਮਿਹਨਤ ਮਜ਼ਦੂਰੀ, ਇੱਕ ਮਜ਼ਦੂਰ ਤੋਂ ਲੈ ਕੇ ਨਾ ਤੇ ਮਲਟੀ ਮਿਲੇਨੀਅਰ ਤੱਕ, ਜਿਨ੍ਹਾਂ ਦੇ ਬੜੇ ਬੜੇ ਵੱਡੇ ਕਾਰੋਬਾਰ ਨੇ ਵਿਦੇਸ਼ਾਂ 'ਚ, ਸਭ ਨੇ ਸੇਵਾ ਭੇਜੀ ਹੈ ਔਰ ਸਭ ਦੀ ਪ੍ਰਵਾਨ ਹੋਈ ਹੈ।
ਤੇ ਤੇ ਇੱਕ ਗੱਲੋਂ ਦੁੱਖ ਵੀ ਲੱਗਦਾ ਵੀ ਸਾਡੇ ਲੀਡਰ ਹੈ, ਉਹਨਾਂ ਕੋਲੇ ਪਤਾ ਨਹੀਂ ਕਿੰਨਾ ਕੁ ਪੈਸਾ ਉਹਨਾਂ ਕੋਲੇ ਪਿਆ, ਅਫਸਰਾਂ ਕੋਲੇ, ਅਫਸਰਸ਼ਾਹੀ ਰੋਜ਼
ਆਈਪੀਓ का सीजन चल रहा है।
ਤਾਂ ਸਗੋਂ ਉਹਨਾਂ ਨੂੰ ਤਾਂ ਹੱਸ ਕੇ ਕਰਨੀ ਚਾਹੀਦੀ ਹੈ, ਸ਼ਾਇਦ ਕੋਈ ਉਹਨਾਂ ਦਾ ਜਿਹੜਾ ਇਹੋ ਜਿਹਾ ਪੈਸਾ ਕੋਈ ਚੰਗੇ ਲੇਖੇ ਲੱਗ ਜੇ। ਮੈਂ ਤਾਂ ਇਹੀ ਅਪੀਲ ਕਰਦਾ ਉਹਨਾਂ ਵੀ ਕੁਛ ਨਹੀਂ ਲੈ ਕੇ ਜਾਣਾ। ਇੱਥੇ ਸਿਕੰਦਰ ਮਹਾਨ ਦੀਆਂ ਆਪਾਂ ਪੜ੍ਹਦੇ ਹਾਂ, ਉਹ ਵੀ ਹੱਥ ਬਾਹਰ ਖਾਲੀ ਲੈ ਕੇ ਗਿਆ, ਖਾਣੀਆਂ ਤਾਂ ਦੋ ਰੋਟੀਆਂ, ਕੁਛ ਨਹੀਂ ਲੈ ਕੇ ਜਾਣਾ।
ਜੀ ਬਿਲਕੁਲ ਜੀ।
ਮੈਂ ਕਹਿੰਦਾ ਜੇ ਕਿਤੇ ਇੰਨਾ ਜਿਵੇਂ ਤੁਸੀਂ ਸੋਚਦੇ ਹੋ, ਜੇ ਕਿਤੇ ਪੰਜਾਬ ਦੇ ਪੰਜਾਹ ਕੁ ਪਰਸੈਂਟ ਲੋਕ ਇਸ ਤਰ੍ਹਾਂ ਦੀ ਸੋਚ ਅਪਣਾ ਲੈਣ ਤੇ ਮੇਰਾ ਖਿਆਲ ਹੈ ਵੀ ਸਾਡੇ ਕਿਸੇ ਗਰੀਬ ਦਾ ਬੱਚਾ ਪੜ੍ਹਨੋਂ ਨਾ ਰਹਿ ਜੇ ਤੇ ਕੋਈ ਗਰੀਬ ਦੀ ਧੀ ਜਿਹੜੀ ਹੈ ਕਿਸੇ ਸ਼ਗਨ ਵਿਹਾਰ ਤੋਂ ਨਾ ਰਹਿ ਜੇ।
ਜੀ। ਜੀ। ਜੀ ਜੀ।
ਹਾਂ, ਕਿਉਂਕਿ ਇਹ ਚਾਅ ਹਰ ਇੱਕ ਨੂੰ ਹੁੰਦਾ, ਹਰ ਦੇ ਮਨ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ, ਇੱਕ ਸੱਧਰ ਹੁੰਦੀ ਹੈ ਵੀ ਮੇਰਾ ਇਸ ਤਰ੍ਹਾਂ ਹੋਵੇ। ਮੈਂ ਕਹਿੰਦਾ ਵੀ ਬਲਵਿੰਦਰ, ਕਿੰਨੇ ਚੰਗੇ ਕਰਮ ਤੁਹਾਡੇ ਮਾਤਾ ਪਿਤਾ ਜੀ ਦੇ ਕੀਤੇ ਜਿਨ੍ਹਾਂ ਦੇ ਘਰੇ ਤੁਸੀਂ ਜਨਮ ਲਿਆ, ਕਿੰਨੇ ਚੰਗੇ ਤੁਹਾਡੇ ਕੀਤੇ, ਤੁਸੀਂ ਇਹੋ ਜਿਹੇ ਮਾਤਾ ਪਿਤਾ ਦਾ ਅੱਜ ਸਿਰ ਉੱਚਾ ਕਰ ਰਹੇ ਹੋ। ਅਗਲਾ ਕਹਿੰਦਾ ਵੀ ਧੰਨ ਉਹ ਮਾਂ ਪਿਓ ਜੀ ਨੇ ਬਲਵਿੰਦਰ ਨੂੰ ਜਨਮ ਦਿੱਤਾ।
ਜੀ
ਭਗਤ ਪੂਰਨ ਸਿੰਘ ਦੀ ਉਹ ਗੱਲ ਯਾਦ ਆ ਜਾਂਦੀ ਹੈ ਜਦੋਂ ਕਹਿੰਦੇ ਸੀ ਮਾਤਾ ਵੀ ਤੈਨੂੰ ਕੋਈ ਉਹਨਾਂ ਨੇ ਮਾਤਾ ਜੀ ਨੇ ਕੋਈ ਅਫਸੋਸ ਕੀਤਾ ਸੀ ਵੀ ਮੈਥੋਂ ਕੋਈ ਪਾਪ ਹੋਇਆ?
ਜੀ।
ਉਹ ਕਹਿੰਦਾ ਵੀ ਨਹੀਂ ਮਾਂ, ਲੋਕ ਇਹ ਕਹਿਣਗੇ ਧੰਨ ਉਹ ਮਾਂ ਜਿਹਨੇ ਭਗਤ ਪੂਰਨ ਸਿੰਘ ਜੰਮਿਆ।
ਵਾਹ,
ਮੈਂ ਤਾਂ ਕਹਿੰਦਾ ਵੀ ਧੰਨ ਉਹ ਮਾਪੇ ਜਿਨ੍ਹਾਂ ਨੇ ਤੈਨੂੰ ਜੰਮਿਆ ਭਰਾ। ਪਤਾ ਨਹੀਂ ਕਿੰਨੀਆਂ ਬੱਚੀਆਂ, ਇਹ ਬੱਚੀ ਦਾ ਮੈਨੂੰ ਪਤਾ ਲੱਗਿਆ ਵੀ ਮਾਂ ਪਿਓ ਵੀ ਹੈ ਨਹੀਂ ਸੀਗੇ, ਠੀਕ ਹੈ।
ਨਹੀਂ ਜੀ
ਤੇ ਜਿੱਥੇ ਅੱਜ ਤੁਸੀਂ ਮਾਂ ਵੀ ਬਣ ਕੇ ਤੁਸੀਂ ਖੜੇ ਹੋ, ਪਿਓ ਬਣ ਕੇ ਵੀ ਤੁਸੀਂ ਖੜੇ ਹੋ, ਚਲੋ ਸਾਡਾ ਤਾਂ ਇੱਕ ਸਹਾਰਾ, ਅਸੀਂ ਤਾਂ ਤੁਹਾਡੇ ਨਾਲ ਆ।
ਇੱਕ ਇੱਕ ਜ਼ਿੰਮੇਵਾਰੀ ਐਡੀ ਵੱਡੀ ਮੇਰੀ ਉਸ ਧੀ ਰਾਣੀ ਨੇ ਲਾਤੀ ਆ ਕਿ ਤੁਸੀਂ ਸੁਣ ਹੀ ਲਿਆ ਹੋਣਾ ਵੀ ਕਹਿੰਦੀ ਪੱਲਾ ਵੀ ਮੇਰਾ ਤੁਸੀਂ ਫੜਾਉਣਾ, ਮਤਲਬ ਇਹ- ਹਾਂਜੀ ਫੜਾਇਆ ਜੀ।
ਮੈਂ ਮੈਂ ਅੱਗੇ ਵੀ ਇੱਕ ਧੀ ਦਾ ਫੜਾਇਆ ਤੁਸੀਂ, ਉਹ ਮੈਂ ਦੇਖੀ, ਪਤਾ ਨਹੀਂ ਕਿੰਨੀਆਂ ਦਾ ਫੜਾ ਚੁੱਕੇ ਹੋ, ਪਰ ਉਹ ਕਈ ਗੱਲਾਂ ਕਈ ਜ਼ਿਕਰ ਯਾਦ ਰਹਿ ਜਾਂਦੇ ਆ ਜਿਹੜੇ ਇਹੋ ਜਿਹੇ ਬੱਚੇ ਹੁੰਦੇ ਜਦੋਂ ਮਾਪੇ ਵੀ ਹੈ ਨਹੀਂ ਸਿਰ ਤੇ, ਤੁਹਾਡੇ ਚੋਂ ਬਾਪ ਦੇਖਦੇ ਆ, ਭਰਾ ਦੇਖਦੇ।
ਹਾਂ, ਮੈਨੂੰ ਇਦਾਂ ਹੀ ਵੈ। ਅੱਛਾ, ਇੱਕ ਗੱਲ ਜਿਹੜੀ ਤੁਸੀਂ, ਹਾਂਜੀ ਗਿੱਲ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਵੀ ਉਹ ਬੜਾ ਦੁੱਖ ਹੁੰਦਾ ਲੀਡਰਾਂ ਦਾ ਕਰਤੂਤ ਸੁਣ ਕੇ ਵੀ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਇਹੋ ਜਿਹੇ ਕਾਰਜ 'ਚ ਨਹੀਂ। ਮੈਂ ਨਾ ਘੜੀ ਵੇਖੀ ਉਸ ਵੇਲੇ ਭਈ ਸਾਢੇ ਬਾਰਾਂ ਤੋਂ ਸਮਾਂ ਉੱਪਰ ਹੋ ਗਿਆ। ਹੁਣ ਤੱਕ ਦੇ ਸਮੇਂ ਤੱਕ ਮੈਨੂੰ ਮਜੀਠਾ ਹਲਕਾ ਕੀ ਪੂਰੇ ਪੰਜਾਬ ਦੇ ਵਿੱਚੋਂ ਕਿਸੇ ਵੀ ਪੋਲੀਟੀਕਲ ਬੰਦੇ ਦਾ ਕੋਈ ਫੋਨ ਨਹੀਂ ਆਇਆ, ਕਿਸੇ ਵੱਲੋਂ ਸੌ ਰੁਪਈਆ ਸ਼ਗਨ ਇਸ ਧੀ ਦੇ ਲਈ ਨਹੀਂ ਆਇਆ, ਕਿਸੇ ਲਈ ਆਸ਼ੀਰਵਾਦ ਨਹੀਂ ਆਇਆ, ਕਿਸੇ ਲਈ ਕਿਸੇ ਵੱਲੋਂ ਕੋਈ ਸ਼ਲਾਘਾ ਨਹੀਂ ਆਈ।
ਹਾਂਜੀ,
ਮੈਂ ਬੜਾ ਖੁਸ਼ ਜੀ, ਮੈਨੂੰ ਚਾਹੀਦਾ ਹੀ ਨਹੀਂ ਇਹਨਾਂ ਦੀ ਦੋ ਨੰਬਰ ਦੀ ਧੰਦੇ ਦੀ ਲੁੱਟ ਖਸੁੱਟ ਦੀ ਕਮਾਈ ਮੈਨੂੰ ਇਸ ਧੀ ਦੇ ਵਿਆਹ ਦੇ ਵਿੱਚ ਚਾਹੀਦੀ ਨਹੀਂ।
ਨਹੀਂ ਇਹ ਜਿਹਾ ਚਾਹੀਦਾ
ਤੇ ਮੈਂ ਬੜਾ ਖੁਸ਼ ਜੀ ਵੀ ਮੈਨੂੰ ਕਿਸੇ ਲੀਡਰ ਵੱਲੋਂ ਕੋਈ ਨਹੀਂ।
ਸਨ।
ਵੇਖੋ, ਅਠਾਰਾਂ ਅਠਾਰਾਂ ਘੰਟੇ ਐਨ ਆਰ ਆਈ ਭੈਣ ਭਰਾ ਸਾਡੇ ਕੰਮ ਕਰਦੇ ਆ, ਆਪਣੇ ਪਰਿਵਾਰਾਂ ਤੋਂ ਦੂਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਤੇ ਉਹਨਾਂ ਦੀਆਂ ਅੱਖਾਂ ਨਮ ਹੋਈਆਂ ਧੀ ਦਾ ਦੁੱਖ ਸੁਣ ਕੇ, ਜਿਸ ਤਰ੍ਹਾਂ ਤੁਸੀਂ ਦੱਸਿਆ।
ਬਿਲਕੁਲ ਜੀ, ਬਹੁਤ ਦਰਦ ਰੱਖਦੇ।
ਔਰ ਉਹਨਾਂ ਨੇ ਮੈਨੂੰ ਇਹ ਨਹੀਂ ਵੀ ਇੱਕ ਵਾਰੀ ਕਿਸੇ ਨੇ ਪੰਜਾਹ ਹਜ਼ਾਰ ਭੇਜਤਾ, ਕਿਸੇ ਨੇ ਹੁਣ ਅਹ, ਇੱਕ ਨੇ ਸਾਡੇ ਪੁਰਸ਼ੋਤਮ ਸਿੰਘ ਜੀ ਨੇ ਸਾਡੇ ਯੂ ਐਸ ਏ ਤੋਂ, ਉਹ ਮੈਨੂੰ ਕਹਿਣ ਲੱਗੇ ਬਲਵਿੰਦਰ ਸਿੰਘ ਦੂਜੀ ਧੀ ਦਾ ਵੀ ਅਹ, ਅਹ, ਕਰਦੇ ਨੇ ਕਾਰਜ ਨਾਲ ਹੀ ਵੀ ਉਹਨਾਂ ਸੱਤਰ ਹਜ਼ਾਰ ਤੋਂ ਵੱਧ ਸੇਵਾ ਭੇਜੀ ਆ।
ਹਾਂਜੀ, ਅੱਛਾ,
ਉਹ ਆਂਦੇ ਵੀ ਦੂਜੀ ਵਾਰੀ ਮੈਂ ਸਵਾ ਲੱਖ ਭੇਜੂ। ਉਹ ਹੁਣ ਉਹ ਬੇਟੀ ਵਿਚਾਰੀ ਆਪਣੇ ਭਰਾ ਦੀ ਬੇਟੀ ਨੂੰ ਪਾਲ ਰਹੀ ਆ, ਕਹਿੰਦੀ ਮੈਂ ਇਹ ਜ਼ਿੰਮੇਵਾਰੀ ਛੱਡ ਕੇ ਵਿਆਹ ਨਹੀਂ ਕਰਾਉਣਾ। ਈਵਨ ਕਿ ਮੈਨੂੰ ਕਈ ਥਾਂ ਫੋਨ ਆਏ ਨੇ ਵੀ ਅਸੀਂ ਬੇਟੀ ਸਮੇਤ ਹੀ ਐਕਸੈਪਟ ਕਰਨ ਨੂੰ ਤਿਆਰ ਹਾਂ, ਕੋਈ ਜਾਤ ਪਾਤ ਦਾ ਬੰਧਨ ਨਹੀਂ ਲੋਕੀ ਮ- ਮੰਨਦੇ ਵੀ ਬਲਵਿੰਦਰ ਸਿੰਘ ਯਾਰ ਬੜੀਆਂ।
ਦੇਖੋ ਅਸੀਂ ਤਾਂ ਅਰਦਾਸ ਕਰਦੇ ਹਾਂ ਵੀ ਜਿਹੜੇ ਜਿਹੜੇ ਐਨ ਆਰ ਆਈ ਭਰਾ ਨੇ ਸਾਡੇ, ਉਹ ਦਿਨ ਦੁੱਗਣੀ ਰਾਤ ਚੌਗਣੀ ਜਿਉਂਦੇ ਵਸਦੇ ਰਹੋ।
ਜੀ
ਤੁਸੀਂ ਕਦੇ ਪੰਜਾਬ ਨੂੰ ਡਿੱਗਣ ਨਹੀਂ ਦਿੱਤਾ। ਜੇ ਹੜ੍ਹ ਆਏ ਤੇ ਉਹਨਾਂ ਨੇ ਪਤਾ ਨਹੀਂ ਆਪਦੇ ਘਰੇ ਆਪਦੇ ਜੋਗਾ ਕੁਝ ਰੱਖਿਆ ਕਿ ਨਹੀਂ, ਉਹਨਾਂ ਨੇ ਪੰਜਾਬ ਨੂੰ ਜ਼ਰੂਰ ਭੇਜਤਾ।
ਹਾਂਜੀ। ਮੈਂ ਕਿਹਾ ਜੀ ਆਹ ਇੱਕ ਕੱਲ ਦੀ ਵੀਡੀਓ ਜੀ ਤੁਸੀਂ ਵੇਖਿਆ ਹੋਣਾ ਭਈ ਮੋਹਾਲੀ ਤੋਂ ਅਹ, ਇੱਕ ਗੁਰਮੁਖ ਪਿਆਰੇ ਪਹਿਲਾਂ ਤੇ ਡੇਰਾ ਬਾਬਾ ਨਾਨਕ ਤੇ ਢਾਈ ਸੌ ਏਕੜ ਦਾ ਬੀਜ ਵੰਡ ਕੇ ਗਏ, ਬੜਾ ਵਧੀਆ।
ਹਾਂ
ਉਸ ਤੋਂ ਬਾਅਦ ਅਹ, ਛੱਬੀ ਸੂਟ ਸੀ ਬਹੁਤ ਕਮਾਲ ਦੇ ਬੇਟੀ ਦੇ ਨਾਲ, ਬਾਰਾਂ ਤੇਰਾਂ ਅਹ, ਪ੍ਰਾਹੁਣੇ ਦੇ ਸੂਟ, ਇਕਵੰਜਾ ਸੌ ਰੁਪਈਆ।
ਹਾਂਜੀ,
ਮੈਂ ਨਾ ਵੀ ਜਿਹੜਾ ਮੇਰੇ ਤੇ ਸ਼ਾਇਦ ਉਹ ਹੈਡਲਾਈਨ ਤੁਸੀਂ ਵੀ ਵੇਖੀ ਹੋਏਗੀ ਵੀ ਰਾਵੀ ਦਾ ਹੜ੍ਹ ਘੱਟ ਸੀ ਤੇ ਸੰਗਤ ਦਾ ਹੜ੍ਹ ਵੱਧ ਸੀ।
ਸੰਗਤ ਦਾ ਹਾਂ ਬਸ ਬਿਲਕੁਲ।
ਹਾਂਜੀ
ਪੰਜਾਬ ਦੇ ਉੱਤੇ ਜਦੋਂ ਵੀ ਕਿਸੇ ਨੇ ਵੀ ਆਵਾਜ਼ ਮਾਰੀ ਹੈ ਤੁਹਾਨੂੰ, ਤੁਸੀਂ ਆਪਦੇ ਦਰਵਾਜ਼ੇ ਕੀ ਆਪਦੀਆਂ ਜੇਬਾਂ ਦੇ ਦਰਵਾਜ਼ੇ ਹੀ ਖੋਲਤੇ।
ਜੀ ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਸਾਨੂੰ ਚਾਹੀਦਾ ਵੀ ਨਹੀਂ ਇਹੋ ਜਿਹੇ ਲੀਡਰਾਂ ਤੋਂ। ਸਾਨੂੰ ਉਹ ਸੌ ਰੁਪਈਆ ਲਾਲੋ ਵਾਲਾ ਲਾਲੋਆਂ ਦਾ ਚੰਗਾ ਇਹਨਾਂ ਦੇ ਲੱਖਾਂ ਦੇਣ ਨਾਲੋਂ।
ਹਾਂ ਬਿਲਕੁਲ ਚੰਗਾ ਜੀ, ਬਿਲਕੁਲ।
ਜਿਉਂਦੇ ਰਹੋ ਐਨ ਆਰ ਆਈ ਵੀਰੋ, ਤੁਸੀਂ ਖੁਸ਼ੀਆਂ ਮਾਣੋ, ਪ੍ਰਮਾਤਮਾ ਤੁਹਾਡੇ ਅੰਗ ਸੰਗ ਸਹਾਈ ਹੋਵੇ।
ਵਾਹ,
ਤੁਸੀਂ ਕਦੇ ਪੰਜਾਬ ਨੂੰ ਡਿੱਗਣ ਨਹੀਂ ਦਿੱਤਾ।
ਬਿਲਕੁਲ ਜੀ,
ਸਾਡੀਆਂ ਬਹੁਤ ਸਾਡੀਆਂ ਵੀ ਉਮੀਦਾਂ ਤੁਹਾਡੇ ਤੇ ਹੀ ਲੱਗੀਆਂ ਰਹਿੰਦੀਆਂ ਵੀ ਤੁਸੀਂ ਦਿਲ ਖੋਲ ਕੇ ਪੰਜਾਬ ਲਈ, ਪੰਜਾਬ ਦਾ ਦਰਦ ਰੱਖਦੇ।
ਬਿਲਕੁਲ ਬਿਲਕੁਲ
ਵੇਖੋ ਬੈਠੇ ਉੱਥੇ ਆ, ਆਪਦੇ ਕਾਰੋਬਾਰਾਂ ਨੂੰ ਵੀ ਸੰਭਾਲਦੇ ਆ, ਪਰ ਦਰਦ ਇੱਥੋਂ ਦਾ ਉਦੋਂ ਜ਼ਿਆਦਾ ਰੱਖਦੇ ਆ ਸਾਡੇ ਨਾਲੋਂ।
ਬਿਲਕੁਲ ਸਹੀ।
ਅਸੀਂ ਤਾਂ ਫਿਰ ਇੱਕ ਵਾਰੀ ਕਹਿੰਦੇ ਤੁਸੀਂ ਜਿਉਂਦੇ ਵਸਦੇ ਰਹੋ।
ਮੈਂ ਤੁਹਾਨੂੰ ਗਿੱਲ ਸਾਹਿਬ, ਗਿੱਲ ਸਾਹਿਬ ਬਿਲਕੁਲ ਜੀ, ਮੈਂ ਤੇ ਬੜੀ ਮੇਰੀ ਪ੍ਰਾਇਓਰਿਟੀ ਹੈ।
ਸਾਂਭ ਗਏ ਬੱਚੇ, ਸਾਂਭ ਗਏ।